ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਨਾਲ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਗੱਭਣਾਂ ਤੇ ਤਿੰਨ ਸੂਈਆਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ
ਚਲੋ ਵਧੀਆ ਚਾਹੀਦਾ ਜੇ। ਵੇਚਤਾ ਕੱਲ੍ਹ ਵਾਲਾ ਮਾਲ ਫਿਰ?
ਮਾਲ ਤੇ ਵੀਰ ਜੀ ਅੱਧੇ ਪੌਣੇ ਘੰਟੇ 'ਚ ਵਿਕ ਗਿਆ ਸਾਰਾ ਹੀ।
ਠੀਕ ਆ। ਉਦਣ ਉਦਣ ਆਫਰਾਂ ਆਫਰਾਂ ਲਾਈਆਂ ਸੀ ਫਿਰ?
ਤੁਹਾਨੂੰ ਪਤਾ ਰੇਟ ਜਾਇਜ਼ ਸੀ ਤੇ ਮਾਲ ਹਾਂਜੀ, ਆਫਰਾਂ ਆਫਰਾਂ ਲਾਈਆਂ ਸੀ। ਕੋਈ ਵੀਰ ਭਰਾ ਨਾਰਾਜ਼ ਵੀ ਹੋ ਗਏ ਆ ਵੀ ਮਾਲ ਸਾਨੂੰ ਦਿਓ, ਸਾਨੂੰ ਦਿਓ।
ਅੱਛਾ।
ਹਾਂਜੀ, ਸਾਈਆਂ ਉਹ ਡੱਬੀ ਵੱਛੀ ਦੀ ਸਾਈ ਵੀਰ ਨਾਲ ਤਿੰਨ ਤਿੰਨਾਂ ਜਾਣਿਆਂ ਸਾਈ ਪਾਤੀ।
ਅੱਛਾ।
ਮੈਂ ਕਿਹਾ ਵੀਰ ਜੀ ਪੰਜ ਹਜ਼ਾਰ ਰੁਪਇਆ ਇੱਕ ਵੀਰ ਦੀ ਸਾਈ ਆਈ ਸੀ, ਫਿਰ ਉਹਨੂੰ ਵੱਛੀ ਦਿੱਤੀ।
ਅੱਛਾ। ਠੀਕ ਆ।
ਹਾਂਜੀ ਹਾਂਜੀ, ਤੇ ਉਹ ਉਹ ਵੀਰ ਤੁਹਾਨੂੰ ਪਤਾ ਜਿੰਨੇ ਪਹਿਲਾਂ ਸਾਈ ਪਾਈ ਉਹਨੂੰ ਹੀ ਦੇਣੀ ਸੀ। ਹਾਂਜੀ,
ਤੇ ਇਸ ਤਰ੍ਹਾਂ ਕਿਉਂ ਹੁੰਦਾ, ਤਿੰਨ ਤਿੰਨ ਜਾਣੇ ਕਿਉਂ ਸਾਈ ਪਾ ਦਿੰਦੇ?
ਉਹ ਪਹਿਲਾਂ ਵੀਰ ਜੀ ਸੌਦਾ ਹੁੰਦਿਆ ਸੀ ਨਾ, ਤੇ ਕਈ ਤੁਹਾਨੂੰ ਪਤਾ ਵੀ ਵੀਰ ਜ਼ਿਆਦਾ ਟਾਈਮ ਲੈ ਲੈ ਲੈਂਦੇ ਆ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਤੇ ਟਾਈਮ ਉਹ ਤੁਹਾਨੂੰ ਪਤਾ ਸੌਦਾ ਕਰਕੇ ਉਸੇ ਵੇਲੇ ਸਾਈ ਪੈ ਜੇ ਤੇ ਫਿਰ ਤੁਹਾਨੂੰ ਪਤਾ ਵਧੀਆ।
ਹਾਂਜੀ ਹਾਂਜੀ।
ਹਾਂਜੀ, ਤੇ ਫਿਰ ਸਾਨੂੰ ਵੀ ਨਹੀਂ ਪਤਾ ਹੁੰਦਾ ਵੀ ਸੌਦਾ ਹੋਇਆ ਕਿ ਨਹੀਂ ਹੋਇਆ ਕਈ।
ਆ ਕਈ ਵਾਰੀ ਅਗਲੇ ਨੇ ਪਤਾ ਨਹੀਂ ਹੁੰਦਾ ਸਾਈ ਪਾਉਣੀ ਕਿ ਨਹੀਂ ਪਾਉਣੀ।
ਹਾਂਜੀ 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 ਵੀਰ ਜੀ, ਹਾਂਜੀ ਹਾਂ ਹਾਂਜੀ ਹਾਂਜੀ ਹੁਣ ਤੇ ਸਾਨੂੰ ਤੁਹਾਨੂੰ ਪਤਾ ਵੀ ਜਿੰਨੇ ਸਾਨੂੰ ਫੋਨ ਕਰਕੇ ਸਾਈ ਪਾਈ ਸਾਨੂੰ ਤੇ ਉਹਦਾ ਹੀ ਆ ਵੀ ਉਹਨੇ, ਹਾਂਜੀ, ਸੌਦਾ ਹੋਇਆ।
ਠੀਕ ਹੈ, ਤਾਂਹੀਓ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਸਾਈਆਂ ਵੱਧ ਆ ਜਾਂਦੀਆਂ। ਆਹੋ, ਜਿਹਦੀ ਸਾਈ ਪਹਿਲਾਂ ਆ ਗਈ, ਜਿਹਦੀ ਸਾਈ ਪਹਿਲਾਂ ਆਈ ਉਹਦਾ ਹੀ ਪਸ਼ੂ ਹੋਣਾ ਵਾ।
ਹਾਂਜੀ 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 ਬਾਕੀ ਤੁਹਾਨੂੰ ਪਤਾ ਰੇਟ ਜਾਇਜ਼ ਸੀ ਤੇ ਮਾਲ ਤੇ ਤੁਹਾਨੂੰ ਪਤਾ ਜਾਣਾ ਹੀ।
ਹਾਂਜੀ ਹਾਂਜੀ। ਠੀਕ ਹੈ।
ਹਾਂਜੀ ਹਾਂਜੀ ਤੇ ਅੱਜ ਵੀ ਰੇਟ ਆਪਾਂ ਜਾਇਜ਼ ਹੀ ਕਰ ਦੇਣੇ ਆ।
ਠੀਕ, ਚਲੋ।
ਹਾਂਜੀ, ਤੇ ਵੀਰਾਂ ਨੂੰ ਵੀ ਪਤਾ ਹੋਇਆ ਆਪਣੇ ਰੇਟ ਜਾਇਜ਼ ਹੁੰਦੇ ਆ।
ਤੇ ਠੀਕ ਹੈ ਜੀ।
ਦੋ ਤੇ ਵੀਰ ਵੇਚਣ ਵਾਲੇ ਲੈ ਗਏ ਆ।
ਅੱਛਾ।
ਹਾਂਜੀ ਹਾਂਜੀ ਕਾਰੋਬਾਰੀ ਲੈ ਗਏ।
ਠੀਕ, ਚਲੋ ਨਾਮ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾਂ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ। ਇਹ ਗਾਗਾਂ ਤੇ ਰੌਣਕ ਲੱਗੀ ਪੂਰੀ ਹੈ। ਕਿੱਥੋਂ ਆਏ ਜੇ?
ਹਾਂ ਹਾਂਜੀ ਹਾਂਜੀ ਇਹ ਵੀਰ ਹੁਣੀ ਆਏ ਆ ਸ੍ਰੀਨਗਰੋਂ। ਹਾਂਜੀ ਹਾਂਜੀ
ਸ਼੍ਰੀਨਗਰ ਤੋਂ ਆਏ ਆ। ਠੀਕ ਹੈ, ਚਲੋ ਅਜੇ ਪਰ ਆ ਜਿੰਨੀਆਂ ਪਾਣੀਆਂ ਸਾਰੀਆਂ ਵਿਕਣ ਵਾਲੀਆਂ ਅਜੇ ਹਨਾ, ਕਿਸੇ ਦਾ
ਹਾਂਜੀ ਹਾਂਜੀ ਵਿਕਣ ਵਾਲੀਆਂ ਵੀਰ ਜੀ।
ਆਏ ਆਏ ਹੀ ਚਾਹ ਚੂਹ ਪਿਆਈ ਉਹਨਾਂ ਨੇ।
ਅਜੇ ਕੱਲੀ ਚਾਹ ਚੂਹ ਪੀਤੇ ਜੇ, ਸੌਦਾ ਨਹੀਂ ਹੋਇਆ ਕਿਸੇ ਦਾ ਵੀ।
ਹਾਂਜੀ, ਮਾਰ ਦੋ ਕੈਮਰਾ ਮੜਿਆ।
ਆ ਸਾਰੇ ਆਏ ਵੀਰ ਆਪਣੇ, ਹਾਂ ਦੇਖ ਸਕਦੇ ਜੀ।
ਇਹ ਆਉਂਦੇ ਆ ਬੰਦੇ ਆਪਣੇ ਕੋਲ।
ਬਾਕੀ ਆ ਨਿਆਣਿਆਂ ਨੂੰ ਛੁੱਟੀਆਂ ਪੈ ਗਈਆਂ ਸਕੂਲੋਂ, ਹੁਣ ਇੱਥੇ ਦੇ ਖੇਡਣ। ਠੀਕ ਹੈ, ਤੇ ਚਲੋ ਸ਼ੁਰੂਆਤ ਵੀਰ ਜੀ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਆ।
ਵੇਖੋ ਵੀਰ ਜੀ, ਥਣ ਵੇਖੋ ਲੱਗਾ ਵੈੜ ਨੂੰ। ਆਹ ਵੇਖੋ ਵੀਰ ਜੀ,
ਠੀਕ ਹੈ ਜੀ। ਕਿੰਨਾ ਚਿਰ ਹੋ ਗਿਆ ਵੀਰ ਜੀ ਨਾ ਸੂਈ ਨੂੰ?
ਇਹ ਵੀਰ ਜੀ ਪਰਸੋਂ ਸ਼ਾਮ ਦੀ ਸੂਈ ਜੀ, ਪਰਸੋਂ ਸ਼ਾਮ ਸ਼ਾਮ ਦੀ ਸੂਈ ਜੇ।
ਅੱਛਾ।
ਬੌਲਾ ਯਾਰ ਕੋ ਵੀਰ ਜੀ ਸੋਲਾਂ ਸੋਲਾਂ ਕਿਲੋ ਹੋਊਗਾ, ਪਰ ਆਪਾਂ ਚੌਦਾਂ ਕਿਲੋ ਕਰਕੇ ਵੀਰ ਜੀ ਦੇਣਾ ਬੌਲਾ।
ਅੱਛਾ। ਠੀਕ ਹੈ ਜੀ।
ਹਾਂਜੀ, ਪੂਰਾ ਕੋ ਬੌਲਾ ਬਣਾ ਖੜੇ। ਜਦੋਂ ਤੁਸੀਂ ਪਰਸੋਂ ਵੀਡੀਓ ਨਹੀਂ ਬਣਾ ਕੇ ਗਏ, ਉਹ ਤੋਂ ਬਾਅਦ ਸੂਈ ਜੇ ਸ਼ਾਮੀ ਪਈ।
ਹਾਂਜੀ ਹਾਂਜੀ। ਠੀਕ ਹੈ, ਜਿਹੜੀ ਉਧਰ ਬੰਨੀ ਸੀ ਸਾਈਡ ਤੇ ਹਨਾ।
ਹਾਂਜੀ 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 ਉਦੋਂ ਗੱਭਣ ਸੀ।
ਠੀਕ ਹੈ, ਉਦਣ ਗੱਭਣ ਸੀ।
ਹਾਂਜੀ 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 ਬੱਚਾ ਵੀਰ ਜੀ ਮਗਰ ਵੱਛਾ ਜੀ।
ਤੇ ਬੱਚਾ ਕੀ ਜੀ ਮਗਰ?
ਆਹ ਵੇਖੋ, ਗਿੱਲਾ ਨਾੜੂ ਹੈ ਜੇ ਬੱਚੇ ਦਾ।
ਠੀਕ ਹੈ ਜੀ।
ਆਹ ਵੇਖੋ ਨਾੜੂ ਤੇ ਬੱਚਾ।
ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ ਇਹ?
ਵੀਰ ਜੀ ਇਹ ਵੀਹ ਵੀਹ ਬਾਈ ਕਿਲੋ ਨਾ ਪਿਛਲੇ ਸੂਏ ਚ ਹੋਇਆ ਜੇ, ਤੇ ਯਾਰ ਕੀ ਵੀਹ ਬਾਈ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਅੱਛਾ। ਲਿਆ ਖੋਲੋ ਫਿਰ ਤੋਰੀਏ।
ਵੱਧ ਵੀ ਵੀਰ ਜੀ ਚਵਾ ਸਕਦੀ ਹੈ।
ਠੀਕ ਹੈ ਜੀ।
ਬਾਕੀ ਵੀਰ ਜੀ ਹਾਈਟ ਹੁਈਟ ਵੱਛੀ ਦੀ ਬਹੁਤ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਬਾਕੀ ਥਣ ਭਾਂਡੇ ਵਾਲੀ ਵੱਛੀ ਆ।
ਚੱਕ ਦੇ।
ਆਹ ਵੇਖੋ, ਮਾਰੋ ਵੀਰ ਜੀ ਕੈਮਰਾ ਮੜਿਆ ਮਗਰ।
ਥਣ ਹਵਾਨਾ ਵੀਰ ਜੀ ਵੇਖੋ ਵੱਛੀ ਨੂੰ ਲੱਗਾ।
ਲੈ ਜਾਓ ਵੀਰ ਜੀ,
ਬਾਕੀ ਠੰਡੀ ਧੀਰੀ ਵੀਰ ਜੀ।
ਠੰਡੀ ਧੀਰੀ ਪੂਰੀ ਆ ਜਿਹੜੀ, ਲੈ ਜਾਓ। ਦੁੱਧ ਵੀਹ ਬਾਈ ਲੀਟਰ ਦੇ ਕਰੀਬ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਤੇ ਵੀਰ ਜੀ ਜਿੰਨਾ ਵੱਛੀ, ਜਿੰਨੇ ਵੱਛੀ ਬਰੀਡ ਚ ਆ ਤੇ ਜਿੰਨਾ ਬੌਲਾ ਬੂਲਾ ਵੱਛੀ ਦਾ ਦੁੱਧ ਵਾਲੀ ਆ, ਮੁੱਲ ਤੇ ਵੀਰ ਜੀ ਪੈਂਹਠ ਹਜ਼ਾਰ ਰੁਪਿਆ ਵੀ ਕਰਾਉਂਦੀ ਸੀ।
ਹਾਂਜੀ। ਅੱਛਾ
ਹਾਂਜੀ, ਤੇ ਆਪਾਂ ਪਰ ਜਾਇਜ਼ ਹੀ ਕਰ ਦੇਣੇ।
ਜੀ ਜੀ, ਆਫਰ ਹੀ ਲਾਈ ਅੱਜ ਵੀ ਉਦਣ।
ਬਾਕੀ ਵੇਖ ਲਓ ਵੱਛੀ ਦੇ ਅੱਜ ਵੀ ਆਫਰਾਂ ਲਾ ਦੇਣੀਆਂ। ਥਣ ਵੇਖੋ ਵੱਛੀ ਦੇ ਹੱਥੀ ਚਵਾਈ ਵਾਲਾ।
ਠੀਕ, ਹਾਂਜੀ ਹਾਂਜੀ,
ਹਾਂਜੀ, ਤੇ ਵੀਰ ਮਸ਼ੀਨ ਨਾਲ ਚੋਂਦੇ ਰਹੇ ਆ ਉਹ ਪਿਛਲੇ ਸੂਏ, ਐਰ ਕੀ ਹੱਥ ਦੀ ਚਵਾਈ ਹੁੰਦੀ ਜੇ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਵੇਖੋ ਵੀਰ ਜੀ ਥਣ,
ਵੇਖੋ ਵੀਰ ਜੀ, ਹਰੇ ਵੱਛੀ ਖਾ ਪੀ ਕੇ ਭਰ ਜੂਗੀ, ਸਿਰਫ ਡੱਬਾ
ਹਾਂਜੀ ਹਾਂਜੀ।
ਜੈ ਜੀ ਮਰਜੀ ਵੱਛੀ ਥੱਲੇ ਬਹੁ ਆ ਵੇਖੋ ਠੰਡੀ ਧੀਰੀ ਜੀ।
ਲਾਇਆ ਹਜੇ, ਕੱਲ ਦੀ ਸੂਈ ਹੈ।
ਤੇ ਕਿੰਨਾ ਦੱਸੀਏ ਰੇਟ ਫਿਰ ਇਹਦਾ ਆਪਾਂ?
ਰੇਟ ਰੇਟ ਤੇ ਜਾਇਜ਼ ਹੀ ਕਰ ਦੇਣਾ, ਜਿੰਨੀ ਵੱਛੀ ਦੁੱਧ ਵਾਲੀ ਆ। ਮੁੱਲ ਤੇ ਕਰਦੇ ਆ ਵੀਰ ਜੀ, ਕਰਾਉਣ ਨੂੰ ਵੱਛੀ ਪੈਂਹਠ ਹਜ਼ਾਰ ਰੁਪਇਆ ਵੀ ਮੁੱਲ ਕਰਾਉਂਦੀ।
ਅੱਛਾ।
ਤੁਹਾਨੂੰ ਪਤਾ ਆਪਣੇ ਵੀਰ ਖੜਦੇ ਆ ਵੇਚਣ ਵੂਚਣ ਵਾਲੇ ਮਾਲ, ਚਲੋ ਉਹਨਾਂ ਨੂੰ ਵੀ ਰੋਟੀ ਬਚੇ ਤੇ ਗਾਂ ਉਹ ਵੀ ਭੱਜਾ ਹੁੰਦਾ ਵਾ।
ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਹੁਣ ਮੁੱਲ ਵੀਰ ਜੀ ਦੇ ਇਹਦਾ ਕਰਦੇ ਆ ਸੰਤਾਲੀ ਹਜ਼ਾਰ ਰੁਪਇਆ।
ਅੱਛਾ, ਵਿੱਚੋਂ ਕਰਨਾ ਮਾਨਤਾਨ ਹੋਰ ਕਿੰਨਾ ਕਰ ਦਈਏ?
ਹਾਂਜੀ, ਮਾਨ ਤਾਨ ਤੁਸੀਂ ਕਰ ਦਿਓ, ਪੂਰੇ ਤਰਤਾਲੀ ਦੀ ਵੱਛੀ ਦੇ ਦਾਂਗੇ, ਤਰਤਾਲੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਤਰਤਾਲੀ ਹਜ਼ਾਰ ਦੀ। ਚਲੋ ਮੌਕੇ ਤੇ ਛੋਟ ਛਾਟ ਕਰ ਦੋਗੇ ਹੋਰ।
ਹਾਂਜੀ ਹਾਂਜੀ, ਮੌਕੇ ਤੇ ਕੋਈ ਨਹੀਂ, ਮਾਨ ਤਾਨ ਕੋਈ ਵੀਰ ਭਰਾ ਦਾ ਕਰ ਦਾਂਗੇ।
ਠੀਕ ਹੈ ਜੀ,
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਆ ਗੱਬਨ ਜੇ
ਇਹ ਵੀਰ ਜੀ ਪਹਿਲਣ ਵੱਛੀ ਜੇ ਗੱਬਣ। ਹਾਂਜੀ, ਨਾ ਨਾ ਉਤਰਾ ਵੀਰ ਜੀ ਥਣ ਮੋਟਾ ਆ ਵੇਖੋ, ਵੇਥ ਵੇਥ ਤੇ ਵੇਖੋ ਥਣ ਲੱਗਾ ਵੱਛੀ ਦੇ।
ਪਹਿਲਾਂ ਹੀ ਜੇ ਵੇਖਣ ਨੂੰ ਦੂਜੇ ਨਹੀਂ ਲੱਗਦੀ ਉਤਰਾ? ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆ ਵੇਖੋ ਵਿਰਲਾਂ ਵੇਖੋ ਥਣ ਦੀਆਂ ਕਿੰਨੀਆਂ।
ਇਹ ਕਿੰਨਾ ਲੈ ਜੂ ਟਾਈਮ?
ਇਹ ਵੀਰ ਜੀ ਛੇ ਸੱਤ ਦਿਨ ਖੜਦੀ ਜੇ। ਹਾਂਜੀ ਹਾਂਜੀ, ਦੁੱਧ ਵੀਰ ਜੀ ਨਿਰਮਾਨ ਨਾਲ ਗਿਆਰਾਂ ਬਾਰਾਂ ਕਿਲੋ ਚਵਾਈ ਜਾਊਗੀ।
ਅੱਛਾ, ਤੇ ਦੁੱਧ ਕਿੰਨਾ ਚਵਾ ਜੇ? ਠੀਕ ਹੈ ਵੀਰ ਜੀ।
ਹਾਂਜੀ, ਵੱਧ ਵੀ ਚਵਾ ਸਕਦੀ ਹੈ ਵੀਰ ਜੀ। ਥਣ ਵੇਖੋ ਵੱਛੀ ਨੂੰ ਲੱਗਾ।
ਥਣ ਬੜਾ ਪਿਆਰਾ ਜਿਹੜਾ।
ਹਜੇ ਵੱਛੀ ਨੂੰ ਵੇਖ ਲਓ, ਉੱਤੋਂ ਕੋਈ ਸੂਣ ਦਾ ਪਤਾ ਨਹੀਂ, ਕੋਈ ਪੁੜਾ ਨਹੀਂ ਸੁੱਟਿਆ ਵੱਛੀ ਨੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂਜੀ ਹਾਂਜੀ, ਲਿਆ ਖੋਲੋ ਫਿਰ ਤੋਰ ਦੀ।
ਹਾਂਜੀ ਹਾਂਜੀ, ਬਾਕੀ ਵੱਛੀ ਵੀਰ ਜੀ ਬਰੀਡ ਚ ਬਹੁਤ ਹੈ ਵੱਛੀ, ਆਹ ਵੇਖੋ।
ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਕਲਰ ਵੇਖੋ ਵੱਛੀ ਦਾ।
ਬਾਕੀ ਥਣ ਵੇਖੋ ਵੀਰ ਜੀ ਕਿੱਡਾ ਕਮਾਲ ਹੈ ਸਾਰੀਆਂ ਗਾਵਾਂ ਨੂੰ, ਠੀਕ ਹੈ ਕਿ ਨਹੀਂ ਗੱਲ?
ਥਣ ਤੇ ਬੜਾ ਚੰਗਾ ਵਾ।
ਜਿਹੜੀ ਵੀ ਗਾਂ ਵੇਚਦੇ ਅਸੀਂ ਵੇ- ਲਿਆਉਂਦੇ ਆ, ਵੇਚਦੇ ਆ, ਥਣ ਤੋਂ ਵੇਖੋ ਤੁਸੀਂ ਡੰਗਰ।
ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਜੀ। ਲਿਆ ਤੋਰ।
ਹਾਂਜੀ, ਨਹੀਂ ਤੇ ਲੋਕ ਨਿੱਕੇ ਨਿੱਕੇ ਥਾਣਾ ਕਹਿ ਦਿੰਦੇ ਆ ਵੀ
ਨਹੀਂ, ਥਣ ਤੇ ਚਲੋ ਹੱਥ 'ਚ ਆਉਣਾ ਹੀ ਚਾਹੀਦਾ ਵਾ। ਲੈ ਜਾਓ ਜੀ। ਬਾਕੀ ਗਾਂ ਨਾ ਵੀ ਚੰਗੀ ਤਿਆਰ ਹੁੰਦੀ ਆ।
ਮਾਲ ਪਰਸੋਂ ਵਾਲਾ ਵੀ ਦੇਖ ਲਓ, ਅਜੇ ਮਾਲ ਬਾਹਰ ਵੀ ਲਿਆ ਵਾ ਦੋ ਤਿੰਨ ਗਈਆਂ।
ਆਹ ਦੇਖ ਸਕਦੇ ਜੇ, ਪਰਸੋਂ ਵਾਸਤੇ ਮਾਲ ਆਉਣਾ ਸ਼ੁਰੂ ਹੋ ਗਿਆ ਵਾ।
ਹਾਂਜੀ
ਉਹ ਪਰਸੋਂ ਦੀ ਵੀਡੀਓ 'ਚ ਮਾਲ ਪਾਉਣਾ ਹੋਲਾ।
ਹਾਂਜੀ, ਆ ਗਿਆ ਤਿੰਨ ਸੌ ਆਇਆ ਜੀ ਪਰਸੋਂ। ਮੈਂ ਕਿਹਾ ਤਿੰਨ ਸੌ ਪ੍ਰੋ।
ਆ ਗਿਆ ਵਾ ਤੇ ਤੇ ਸੈਂਤੀ ਸੌ ਜੇ ਮਾਰ।
ਤੁਹਾਨੂੰ ਪਤਾ ਮਾਲ ਥੋੜਾ ਜਿਹਾ ਐਡਵਾਂਸ ਹੀ ਬੰਨਣਾ ਪੈਂਦਾ, ਤੁਹਾਨੂੰ ਪਤਾ ਫਿਰ ਇੱਕ ਅੱਧੇ ਦਿਨ ਚ ਮਾਲ ਨਹੀਂ ਜੇ ਇਕੱਠਾ ਹੁੰਦਾ, ਫਿਰ
ਠੰਡ ਠੁੰਡ ਹੈ ਨਾ।
ਹਾਂਜੀ ਹਾਂਜੀ।
ਪਤਾ ਕੀ ਗੱਲ ਹੈ, ਵੀਡੀਓ ਦਾ ਨਾਗਾ ਪੈ ਜਾਂਦਾ, ਫਿਰ ਫਾਇਦਾ ਨਹੀਂ ਕੋਈ।
ਫਿਰ ਦਿਹਾੜੀ ਲਿਆ ਕੇ ਘਰੇ, ਦਿਹਾੜੀ ਘਰੇ ਸਿੱਧਾ ਵੀ ਕਰਨਾ ਹੁੰਦਾ ਫਿਰ।
ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ?
ਮੁੱਲ ਤੇ ਵੀਰ ਜੀ ਵੱਛੀ ਕਰਾਉਂਦੀ ਪੈਂਤੀ ਚਾਲੀ ਹਜ਼ਾਰ ਰੁਪਇਆ ਮੁੱਲ ਕਰਾਉਂਦੀ।
ਅੱਛਾ, ਕਿੰਨੇ ਦੇ ਦਈਏ?
ਹਾਂਜੀ, ਹੁਣ ਮੁੱਲ ਵੀਰ ਜੀ ਕਰਦੇ ਬੱਤੀ ਹਜ਼ਾਰ ਰੁਪਇਆ।
ਬੱਤੀ ਹਜ਼ਾਰ।
ਹਾਂਜੀ,
ਵਿੱਚੋਂ ਕਿੰਨਾ ਮਾਨ ਕਰ ਦਈਏ?
ਵਿੱਚੋਂ ਪੂਰੇ ਵੀਰ ਜੀ ਪੂਰੇ ਅਠਾਈ ਹਜ਼ਾਰ ਦੀ ਵੱਛੀ ਦੇ ਦਾਂਗੇ,
ਕਰਾ ਲਓ ਤੁਸੀਂ, ਤੁਸੀਂ ਕਰਾਓ ਕਰਾ
ਅੱਛਾ, ਅਠਾਈ ਹਜ਼ਾਰ ਦੀ।
ਅਠਾਈ ਹਜ਼ਾਰ ਚੋਂ ਪੰਜ ਸੌ ਰੁਪਇਆ ਛੱਡ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ। ਤੇ ਬਾਕੀ ਇਹ ਵੀ ਕੋਈ ਚੰਗੇ ਅੱਡੇ ਤੇ ਵੀਰ ਜੀ ਚੜ ਜੂਗੀ ਨਾ ਵੱਛੀ, ਤੇ ਰਮਾਨ ਨਾਲ ਨੇ ਪੈਂਤੀ ਚਾਲੀ ਹਜ਼ਾਰ ਰੁਪਇਆ ਵਿਕੂਗੀ ਵੱਛੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਇਹ ਵੀ ਗੱਭਣ ਜੇ।
ਇਹ ਗੱਭਣ ਆ ਵੀਰ ਜੀ ਵੱਛੀ,
ਕੱਦ ਕਾਠ ਰੰਗ ਰੂਪ ਦੀ ਇਹ ਵੀ ਚੰਗੀ ਆ, ਸੋਹਣੇ ਬੋਡੀ weight ਦੀ ਆ।
ਵੇਟ ਵੀਰ ਜੀ ਬਹੁਤ ਹੈ।
ਤੇ ਆਹ ਥਣ ਵੀ ਇਹਦੇ ਦੇਖ ਸਕਦੇ ਲਾਗੇ ਦਾ। ਦੱਸੀਏ ਇਹਦੇ ਬਾਰੇ ਆਪਾਂ?
ਇਹ ਵੀਰ ਜੀ ਗੱਭਣ ਆ ਵੱਛੀ, ਇਹ ਅੱਜ ਵੀਰ ਜੀ ਇਹ ਕੋਈ ਅਠਾਰਾਂ ਉੱਨੀ ਵੀਹਾਂ ਦਿਨਾਂ ਦੀ ਕੱਚੀ ਜੀ ਵੱਛੀ।
ਅੱਛਾ, ਠੀਕ ਆ। ਤੇ ਇਹ ਕਿੰਨਾ ਦੁੱਧ ਚਵਾ ਜੂਗੀ?
ਹਾਂਜੀ ਹਾਂਜੀ। ਇਹ ਵੀਰ ਜੀ ਰਮਾਨ ਨਾਲ ਚਵਾਈ ਜਾਊਗੀ, ਕੋਈ ਪੰਦਰਾਂ ਸੋਲਾਂ ਕਿਲੋ ਦੇ ਲਗਭਗ ਚਵਾਊਗੀ।
ਅੱਛਾ, ਲਿਆ ਫਿਰ।
ਹਾਂਜੀ ਹਾਂਜੀ। ਆਪਾਂ ਤਾਂ ਅੰਦਾਜ਼ੇ ਨਾਲ ਦੱਸ ਸਕਦੇ ਹਾਂ, ਤੇ ਕੋਈ ਚੰਗੀ ਵੀਰ ਸੇਵਾ ਕਰੂਗਾ ਫਿਰ ਵੱਧ ਵੀ ਚਵਾ ਸਕਦੀ।
ਅੰਦਾਜ਼ਾ ਹੀ ਹੁੰਦਾ ਵਾ।
ਬਰੀਡ ਬਰੂਡ ਚ ਬਹੁਤ ਹੈ ਵੀਰ ਜੀ ਵੱਛੀ, ਥਾਣ ਵੇਖੋ ਵੱਛੀ ਨੂੰ ਲੱਗਾ।
ਠੀਕ, ਲਿਆ ਫਿਰ ਤੋਰੋ। ਬਾਕੀ ਗੱਭਣ ਗਾਂ ਦਾ ਦਿਨਾਂ ਦਾ ਵੀ ਅੰਦਾਜ਼ਾ ਹੀ ਹੁੰਦਾ ਵਾ, ਕੋਈ ਦੋ ਚਾਰ ਦਿਨ ਪਹਿਲਾਂ ਵੀ ਸੂ ਸਕਦੀ ਤੇ ਮਗਰੋਂ ਵੀ ਸੂ ਸਕਦੀ ਹੈ, ਤੇ ਦੁੱਧ ਦਾ ਵੀ ਅੰਦਾਜ਼ਾ ਹੀ ਹੁੰਦਾ ਵਾ।
ਹਾਂ ਹਾਂਜੀ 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 ਹਾਂਜੀ।
ਬਾਕੀ ਅੱਗੇ ਵੀ ਕੋਈ ਵੀਰ ਆਪਣੀ ਸਮਝ ਨਾਲ ਵੇਖ ਕੇ ਖੜੇ। ਲੈ ਜਾਓ ਜੀ। ਤੇ ਇਹਦਾ ਕੀ ਰੱਖ ਦਈਏ ਵੀਰ ਜੀ ਮੁੱਲ ਫਿਰ ਆਪਾਂ?
ਮੁੱਲ ਤੇ ਵੀਰ ਜੀ ਜਿੰਨੀ ਬਰੀਡ ਚ ਆ, ਜਿੰਨੀ ਬਾਡੀ weight ਆ ਵੱਛੀ ਦਾ, ਮੁੱਲ ਤੇ ਕਰਾਉਂਦੀ ਪਚਵੰਜਾ ਹਜ਼ਾਰ ਰੁਪਈਆ ਵੱਛੀ ਮੁੱਲ ਕਰਾਉਂਦੀ।
ਹਾਂਜੀ ਹਾਂਜੀ।
ਤੁਹਾਨੂੰ ਪਤਾ ਆਪਾਂ ਮੁੱਲ ਨਿੱਕੇ ਜਿਹੇ ਕਰਨੇ ਹੁੰਦੇ ਆ ਵੀ ਚੱਲ ਗਾਂਹ ਵੀ ਕੋਈ ਵੀਰ ਵੇਚਣ ਵਾਲਾ ਲੈ ਜਾਵੇ, ਉਹ ਵੀ ਨਫਾ ਮੁਨਾਫਾ ਲੈ ਲੇ।
ਹਾਂਜੀ ਹਾਂਜੀ।
ਹਾਂਜੀ, ਤੇ ਮੁੱਲ ਤੇ ਵੀਰ ਜੀ ਕਰਦੇ ਆ ਵੱਛੀ ਦਾ ਪੰਤਾਲੀ ਹਜ਼ਾਰ ਰੁਪਈਆ, ਜਿਹੜੀ ਦੇਣੀ ਆ ਨਾ ਸੈਂਤੀ ਹਜ਼ਾਰ ਦੀ ਵੱਛੀ ਦੇ ਦਾਂਗੇ, ਸੈਂਤੀ ਹਜ਼ਾਰ ਦੀ ਦੇ ਦਾਂਗੇ, ਮੌਕੇ ਤੇ ਕੋਈ ਨਹੀਂ ਕਰ ਦਾਂਗੇ ਛੋਟ।
ਅੱਛਾ, ਸੈਂਤੀ ਹਜ਼ਾਰ ਦੀ। ਮੌਕੇ ਤੇ ਛੋਟ ਛਾੜ ਕਰ ਦੋਗੇ? ਠੀਕ ਹੈ। ਇੱਕ ਆ ਜਰਸੀ ਆ ਗਈ ਜੀ ਅੱਜ ਫਿਰ।
ਹਾਂਜੀ, ਇਹ ਜਰਸੀ ਵੀਰ ਜੀ ਚਾਰ ਦੰਦ ਆ ਵੱਛੀ ਮੂੰਹੋਂ, ਪਹਿਲਾ ਸੂਆ ਜੀ।
ਅੱਛਾ, ਚੈੱਕ ਕੀਤੇ ਤੁਸੀਂ ਦੰਦ?
ਚੈੱਕ ਚੈੱਕ ਪੂਰੇ ਕੀਤੇ ਜੀ, ਕੋਈ ਨਹੀਂ
ਕਰਾਉਂਦੇ ਆ ਜਾ।
ਅੱਛਾ, ਪੂਰੇ।
ਕਰਾ ਦਿੰਦੇ ਚੈੱਕ।
ਠੀਕ ਹੈ ਜੀ।
ਹਾਂਜੀ,
ਲਿਆ ਖੋਲੋ ਫਿਰ ਤੋਰੀਏ। ਕਿੰਨਾ ਚਿਰ ਹੋਇਆ ਸੂਈ ਨੂੰ?
ਕੀ ਕੀ ਗੱਲ ਆਈ, ਝੂਠ ਮਾਰਦੇ, ਬੜਾ ਗੌਰ ਨਾਲ ਵੇਖਿਆ ਜੀ।
ਨਹੀਂ, ਇਹ ਤਾਂ ਪੁੱਛਣਾ ਫਰਜ਼ ਬਣਦਾ ਸਾਡਾ ਵੀ ਦੰਦ
ਨਹੀਂ ਨਹੀਂ, ਤੁਹਾਨੂੰ ਇਹੋ ਸ਼ੱਕ ਪਿਆ ਵਾ ਵੀ ਪਿਓ ਪੁੱਤ ਝੂਠ ਡੇ ਮਾਰਨਾ।
ਕੀਮਤਾਂ ਮਾਰਦੇ ਹੋਵੋ, ਚੈੱਕ ਕਰ ਲੈਂਦੇ ਹੋਣੇ ਆਪਾਂ।
ਇਹ ਇਹ ਵੀ ਇਹ ਵੀ ਗੱਲ ਹੈਗੀ ਆ, ਇਹ ਵੀ ਗੱਲ ਹੈਗੀ, ਇਹ ਵੀ ਗੱਲ ਹੈਗੀ।
ਕੋਈ ਪਤਾ ਵਾ? ਕਈ ਵਾਰੀ ਕਈ ਵਾਰੀ ਹੁੰਦਾ ਵਾ ਕਹਿ ਕਈ ਵਾਰੀ ਕਈ ਵਾਰੀ
ਵਾਕਿਆ ਗੱਲ ਸੱਚੀ ਜੀ।
ਪਰ ਆਪਾਂ ਵੀ ਪਰ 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 ਆਪਾਂ ਵੀ ਆਪਾਂ ਵੀ ਨਹੀਂ ਜੇ ਵੇਖੇ, ਤੇ ਇਹ ਹੁਣ ਤੁਹਾਨੂੰ ਵਿਖਾਉਣੇ ਆ।
ਕਹੋਗੇ ਚਾਰ ਦੰਦ ਆ, ਪਰ ਚੈੱਕ ਕਰੀਏ ਛੇ ਦੰਦ ਹੁੰਦੀਆਂ ਵਾ।
ਆਪਾਂ ਵੀ ਉਹ ਆਂਦੇ ਚਾਰ ਦੰਦ ਤੇ ਅਸੀਂ ਵੀ ਵੇਖੇ ਨਹੀਂ ਜੀ ਓਦਾਂ।
ਠੀਕ ਹੈ।
ਹਾਂਜੀ,
ਇਹ ਵੀਰ ਮੇਰੇ ਨੇ ਵੱਛੀ ਲੱਦ ਕੇ ਘੱਲੀ ਆ ਤੇ ਗੱਡੀ ਦੇ ਆਪ ਨਹੀਂ ਆਇਆ ਛੱਡਣ, ਆਪਣੀ ਗੱਡੀ ਘੱਲ ਕੇ ਨਾਲ ਤੇ ਫੇਰ ਉਹ ਛੱਡਣ ਦੂਜਾ ਹੋਰ ਬੰਦਾ ਘੱਲਿਆ ਤੇ ਫੇਰ ਛੱਡ ਛੱਡ ਕੇ ਗਿਆ।
ਅੱਛਾ ਅੱਛਾ ਅੱਛਾ, ਚਲੋ ਦੰਦ ਤੇ ਵਿਖਾਈਏ ਇਹਦੇ ਫਿਰ।
ਕਹਿੰਦਾ ਇੱਕ ਦਿਨ ਮੈਂ ਤੋਹਫਾ ਹੀ ਦੇਣ ਲੱਗਾ।
ਠੀਕ ਆ, ਹੁਣ ਵੇਖਿਓ ਕਿਤੇ ਛੇ ਦੰਦ ਨਾ ਨਿਕਲ ਆਵੇ।
ਹਾਂਜੀ ਹਾਂਜੀ। ਬਾਕੀ ਵੇਖ ਲਓ, ਇੱਕ ਦੋ ਤੇ ਤਿੰਨ ਤੇ ਚਾਰ, ਝੂਠ ਤੇ ਨਹੀਂ ਆ ਤੁਹਾਡੇ ਦਿਲ 'ਚ ਇਹੋ ਹੀ ਵੀ ਤੁਸੀਂ ਗੌਰ ਨਾਲ ਬੜਾ ਵੇਖਿਆ ਤੇ ਮੈਨੂੰ ਸ਼ੱਕ ਉਦੋਂ ਪੈ ਗਿਆ ਵੀ ਝੂਠ ਮਾਰਨੇ ਪਿਓ ਪੁੱਤ ਜਾ।
ਪਿਓਰ ਚਾਰ ਦੰਦ ਜੀ। ਨਹੀਂ ਨਹੀਂ, ਝੂਠ ਤੇ ਨਹੀਂ। ਠੀਕ ਆ, ਚੀਜ਼ਾਂ ਚੈੱਕ ਕਰਨੀਆਂ ਪੈਂਦੀਆਂ ਨਾ ਫਿਰ ਸਾਨੂੰ ਵੀ।
ਬਾਕੀ ਵੀਰ ਜੀ ਜੋ ਹੋਊਗਾ ਉਹ ਦੱਸਾਂਗੇ,
ਠੀਕ ਹੈ ਜੀ।
ਬਾਕੀ ਵੀਰ ਜੀ ਵੀਰ ਮੰਗਦੇ ਥੋੜੀ ਵੱਡੀ ਜਰਸੀ, ਤੇ ਵੱਡੀ ਜਰਸੀ ਲਿਆ ਦੇ।
ਇਹ ਨਹੀਂ ਆ। ਹਾਂਜੀ,
ਵੇਖੋ ਵੱਛੀ ਨੂੰ ਥਣ ਥੁਣ ਬਹੁਤ ਲੰਮਾ ਲੱਗਾ ਵੀਰ ਜੀ,
ਥਣ ਵੀ ਬੜੇ ਕਮਾਲ ਦਾ ਜੇ ਜਿਹੜਾ।
ਚੋਣ ਬੜੀ ਚੰਗੀ ਲੱਗੀ ਹੈ।
ਹਾਈਟ ਬਹੁਤ ਹੈ ਵੱਛੀ ਦੀ। ਹਾਂਜੀ,
ਤੇ ਕਿੰਨਾ ਵੀਰ ਜੀ ਦੁੱਧ ਇਹਦੇ ਕੋਲ ਤਿਆਰ?
ਇਹਦੇ ਕੋਲ ਵੀਰ ਜੀ ਦੁੱਧ ਗਿਆਰਾਂ ਕਿਲੋ ਹੋਊਗਾ ਪੱਕਾ ਜਿਹੜਾ, ਪਰ ਆਪਾਂ ਦਸ ਕਿਲੋ ਕਰਕੇ ਦੇਣੀ ਹੈ।
ਅੱਛਾ, ਸੂਈ ਨੂੰ ਕਿੰਨੇ ਦਿਨ ਹੋਏ ਜੇ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਹੋ ਗਏ ਜੇ ਅੱਠ ਦਿਨ ਹੋ ਗਏ ਜੇ ਪੂਰੇ ਸੂਈ ਨੂੰ।
ਤੇ ਇਹ ਕਿੰਨਾ ਚਵਾਈ ਜਾ?
ਅੱਠ ਦਿਨ ਲਾ ਲਓ, ਦਸ ਦਿਨ ਲਾ ਲਓ।
ਹਾਂਜੀ, ਵੱਛੀ ਜੇ ਮਗਰ ਵੀਰ ਜੀ, ਆਹ ਵੇਖੋ ਵੱਛੀ ਹੈ ਵੀਰ ਜੀ।
ਤੇ ਮਗਰ ਇਹਦੇ ਵੱਛੀ ਆ। ਤੇ ਉਸ ਤਰ੍ਹਾਂ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਇਹ ਵੀਰ ਜੀ ਰਮਾਨ ਨੇ ਚੌਦਾਂ ਕਿਲੋ ਦੁੱਧ ਚਵਾਈ ਜਾਣਾ, ਕੋਈ ਚੰਗਾ ਵੀਰ ਸੇਵਾ ਵਾਲਾ ਲੈ ਜਾਊਗਾ ਤੇ।
ਤੇ ਹੁਣ ਘਰੋਂ ਦਸ ਕਿੱਲੋ ਚਵਾ ਕੇ ਦੋਗੇ ਮੌਕੇ ਤੇ?
ਹੁਣ ਆਪਾਂ ਦਸ ਕਿਲੋ ਚਵਾ ਕੇ ਦਾਂਗੇ ਜੀ।
ਤੇ ਮੁੱਲ?
ਮੁੱਲ ਇਹਦਾ ਤੇ ਵੀਰ ਜੀ ਕਰਦੇ ਆ ਕੋਈ ਪੈਂਤੀ ਹਜ਼ਾਰ ਰੁਪਈਆ।
ਅੱਛਾ, ਨਹੀਂ ਫਿਰ ਕਰੋ ਜਾਇਜ਼ ਫਿਰ।
ਹਾਂਜੀ, ਕਿੰਨੇ ਦੀ ਦੇ ਦੀ ਅੱਜ ਤੁਸੀਂ ਦੱਸ ਦਿਓ ਫਿਰ।
ਕਰੋ ਭਲਾ ਤੁਸੀਂ ਯਾਰ, ਭਲਾ ਜੀ ਵੇਹਨੇ ਆ ਕੀ ਕਰ ਤੁਸੀਂ ਕੀ ਆਂਦੇ ਜੇ।
ਕਰੋਗੇ ਬੱਤੀ ਹਜ਼ਾਰ ਦੀ ਦੇ ਦੋਗੇ, ਹੋਰ ਕਿੰਨੇ ਦੀ ਦੇ ਦੋਗੇ?
ਤੀਹ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੱਛਾ, ਤੀਹ ਹਜ਼ਾਰ ਦੀ।
ਤੀਹ ਹਜ਼ਾਰ ਚੋਂ ਵੀ ਦੋ ਹਜ਼ਾਰ ਰੁਪਈਆ ਕੋਈ ਨਹੀਂ ਛੱਡ ਦਾਂਗੇ, ਅਠਾਈ ਦੀ ਦੇ ਦਾਂਗੇ ਪੂਰੇ ਦੀ
ਅੱਛਾ, ਇਹ ਕੌਣ ਕਿਹੜੇ ਤੁਹਾਡੇ ਵੀਰ ਭਰਾ ਵਾ ਜਿਹੜੇ ਤੁਹਾਨੂੰ ਉਤਰੇ ਹੀ ਦੇਈ ਜਾਂਦੇ ਆ?
ਆ ਵੇਖ ਲਓ, ਗੱਦੇ ਵੀ ਆ ਬੰਦੇ ਨੇ ਘੱਲੇ ਜਾਪੇ ਹੀ ਤੇ ਗਾਈ ਵੀ ਉਹਨੇ ਕੱਲ ਘਰ ਪਰਸੋਂ ਸ਼ਾਮੀ, ਤੇ ਕੱਲ ਤੁਹਾਡੀ ਡੀਕ ਚ ਆ, ਪਰ ਹੁਣ ਇਹ ਇਹ ਕੰਮ ਹੁਣ ਜ਼ਰੂਰ ਕਰਨਾ ਜਿਹੜਾ ਤੁਸੀਂ ਇੱਕ ਦਿਨ ਨਾਗਾ ਪਾਉਂਦੇ ਜੇ ਨਾ, ਇਹ ਨਾਗਾ ਨਹੀਂ ਤੁਹਾਡੇ ਕੋਲ ਪਵਾਇਆ ਕਰਨਾ।
ਠੀਕ ਆ, ਠੀਕ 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 ਹੈ। ਅੱਛਾ, ਰੋਜ਼ ਹੀ ਪਾ ਦਿਆ ਕਰਨੀ ਵੀਡੀਓ।
ਰੋਜ਼ ਹੀ।
ਮੈਂ ਨਾ ਰੋਜ਼ ਤੁਹਾਨੂੰ ਭਾਵੇਂ ਸਪੈਸ਼ਲ ਨਾ ਸੱਦਣਾ ਪਿਆ ਕਰੇ, ਜਾ ਕੇ ਲਿਆਉਣਾ ਪਿਆ ਕਰੇ।
ਵਾਹਿਗੁਰੂ ਦੀ ਮਿਹਰ ਨਾਲ ਦੋ ਦੋ ਵੀਡੀਓ ਪਾਇਆ ਕਰਨੀਆਂ ਦਿਹਾੜੀ 'ਚ।
ਅੱਛਾ,
ਹਾਂਜੀ, ਉੱਥੋਂ ਤੁਹਾਨੂੰ ਪਿੱਛੋਂ ਫੇਰ ਸੱਦ ਲਿਆ ਕਰਨਾ ਨਾ,
ਉਹ ਵੇਖ ਲਓ ਪਾਉਣੀ ਤਾਂ ਹੁਣ ਪਾ ਦਿਓ, ਦੋ ਪਾ ਦਿਓ, ਇੱਕ ਹੁਣ ਹੁਣ ਬਣਾ ਲਓ, ਉਹ ਵੀ ਬਣਾ ਲਓ, ਹੁਣ
ਠੀਕ।
ਫਿਰ ਤੁਹਾਨੂੰ ਪਤਾ ਇੰਨਾ ਮਾਲ ਜਿਹੜਾ ਥੋੜਾ ਜਿਹਾ ਤਿਆਰ ਸ਼ਿਆਰ ਨਹੀਂ ਹੁੰਦਾ, ਤੇ
ਸਵੇਰੇ ਪਾ ਦਿਓ ਫਿਰ।
ਹਾਂਜੀ ਹਾਂਜੀ ਹਾਂਜੀ,
ਹਾਂਜੀ ਜਿੰਨਾ ਕੁ ਮਾਲ ਤਿਆਰ ਹੁੰਦਾ ਫਿਰ ਉਹਨਾਂ ਕੁ ਪਾ ਦਈਦਾ।
ਠੀਕ।
ਇੱਕ ਠੰਡ ਆ ਨਾ, ਠੰਡ
ਹਾਂਜੀ ਹਾਂਜੀ,
ਹਾਂਜੀ ਹਾਂਜੀ।
ਕਰਕੇ
ਹੁਣ ਮਾਲ ਚਾਰ ਗਾਵਾਂ ਬਾਹਰ ਲਈਆਂ ਵੀਰ ਜੀ।
ਅੱਛਾ, ਬਾਬੇ ਦੀ ਪੂਰੀ ਕਿਰਪਾ ਆ ਕੇ
ਹਾਂਜੀ ਹਾਂਜੀ, ਕਿਰਪਾ ਕਿਰਪਾ ਵਾਹਿਗੁਰੂ ਦੀ
ਇਹ ਘੜੀ ਗੁਰਦੁਆਰਾ ਸਾਹਿਬ ਜਾਣਾ ਤਾਂ ਸਾਰੀ ਦੇ ਝੂਠ ਮਾਰਨਾ ਹੁੰਦਾ, ਸਿੱਧੀ ਗੱਲ ਹੈ।
ਕਿ। ਅੱਛਾ,
ਕਿਹੜੀ ਗੱਲ ਆ, ਵਪਾਰ ਹੈਗਾ ਝੂਠ ਦਾ।
ਠੀਕ।
ਅਸੀਂ ਐਵੇਂ ਆਖੀ ਜਾਈ ਅਸੀਂ ਬੜੇ ਚੰਗੇ ਆ, ਸੱਚੇ ਸੁੱਚੇ ਆ।
ਇਹ ਚਲੋ ਉਹੀ ਪਿੱਛੋਂ ਆਉਣੀਆਂ ਵਾ, ਗਾਂਹ ਤੁਸੀਂ ਦੇ ਦੇਣੀਆਂ ਵਾ।
ਹਾਂਜੀ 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 ਹਾਂਜੀ
ਇਹ ਆ ਕਿ ਆਪਣੀ ਕੋਈ ਤਸੱਲੀ ਕਰਕੇ
ਤਸੱਲੀ।
ਹਾਂਜੀ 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 ਆਪਣੀ ਹਾਂਜੀ
ਆਪਣੀ ਮਰਜ਼ੀ ਨਾਲ ਖੜੇ, ਕੋਈ ਕਿਸੇ ਦੀ ਗੱਲ ਆਵੇ ਨਾ, ਆਪਣੀ
ਹਾਂਜੀ ਹਾਂਜੀ
ਹਾਂਜੀ ਹਾਂਜੀ।
ਆਪਣੀ ਤਸੱਲੀ ਕਰਕੇ ਖੜੇ, ਹਨਾ।
ਹਾਂਜੀ ਹਾਂਜੀ। ਬਾਕੀ ਵੀਰ ਜੀ ਕਿਸੇ ਚੰਗੇ ਵੀਰ ਨੇ ਸਾਂਭੀ ਆ ਵੱਛੀ।
ਹਾਂਜੀ,
ਬਾਕੀ ਬਰੀਡ 'ਚ ਵੇਖੋ ਚਾਰ ਦੰਦ ਆ ਵੱਛੀ, ਪਹਿਲਾ ਸੂਆ ਜੀ।
ਠੀਕ ਹੈ ਜੀ।
ਹਾਂਜੀ, ਆ ਵੀ ਵੱਛੀ ਪਹਿਲਾ ਸੂਆ ਜੀ, ਬਸ ਕਿਸੇ ਨੇ ਸਾਂਭੀ ਨਹੀਂ, ਕੋਈ ਚੰਗਾ ਵੀਰ ਸੇਵਾ ਵਾਲਾ ਲੈ ਜਾਊਗਾ ਨਾ।
ਸਾਂਭੀ ਘੱਟ ਆ ਵੀ
ਹਾਈਟ ਵੇਖੋ ਵੱਛੀ ਦੀ ਕਿੰਨੀ ਹੈ।
ਇਹ ਵੀ ਰਾਤੀ ਵੱਛੀ ਆਈ ਜੀ,
ਥਾਣ ਇਹਦੇ ਦੇਖ ਸਕਦੇ ਜੇ।
ਇਹ ਵੀਰ ਜੀ ਰਾਤੀ ਆਈ ਵੱਛੀ। ਹਾਂਜੀ,
ਤੇ ਇਹਦੇ
ਫੇਰ ਵੱਛੀ ਮਗਰ।
ਵੱਛੀ ਜੇ ਫੇਰ ਇਹਦੇ ਮਗਰ।
ਮਗਰ ਵੀ ਵੱਛੀ ਆ।
ਹਾਂਜੀ, ਇਹ ਭੈਣ ਭਰਾ ਨੂੰ ਇੱਕ ਗਾਂ ਨਹੀਂ ਦੇਣੀ, ਇਹ ਦੋਵਾਂ ਗਾਵਾਂ ਦੇ ਮਗਰ ਵਛੀਆਂ ਦੋ ਗਾਵਾਂ ਦੇਣੀਆਂ।
ਹਾਂਜੀ ਹਾਂਜੀ,
ਇਹ ਜਾਪਦਾ ਅੱਜ ਤੋਹਫਾ ਹੀ ਦੋਗੇ।
ਤੋਹਫੇ ਹੀ ਦੇਣੇ ਅੱਜ।
ਹਾਂਜੀ ਹਾਂਜੀ।
ਲਿਆਓ ਫਿਰ ਤੋਰੀਏ ਇਹਨੂੰ ਵੀ। ਇਹਨੂੰ ਕਿੰਨਾ ਕੁ ਚਿਰ ਹੋ ਗਿਆ ਹੁਸਨ ਨੂੰ?
ਵੱਛੀ ਜੇ ਵੀਰ ਜੀ ਦੇ ਮਗਰ ਸੇਮ ਕਾਪੀ ਜੱਜ ਗਾਂ ਦਾ ਰੰਗ ਜੇ ਉਂਝ ਹੀ ਉਹਦਾ ਜੇ, ਵੇਖ ਲਓ ਭਾਵੇਂ
ਇਹ ਵੀ ਦਸ ਕੁ ਦਿਨਾਂ ਦੀ ਸੂਈ ਜੀ।
ਠੀਕ ਹੈ ਜੀ, ਤੋਰੋ ਹਾਂ ਇੱਕ।
ਪ੍ਰਿੰਟ ਭਾਵੇਂ ਕਰ ਲਓ ਚੈੱਕ ਪੂਰੇ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਇਹਦੇ ਕੋਲ ਵੀਰ ਜੀ ਦੁੱਧ ਹੋਊਗਾ, ਜੇ ਪਰਸੋਂ ਕੋ ਕਿਸੇ ਨੇ ਲੈਣਾ ਨਾ ਦੁੱਧ ਤੇ ਦੁੱਧ ਦਸ ਕਿਲੋ ਚਵਾ ਦਾਂਗੇ।
ਹਾਂਜੀ। ਅੱਛਾ,
ਹੁਣ ਜਿਹੜਾ ਨਾ ਹੁਣ ਆਪਾਂ ਸੱਤ ਕਿਲੋ ਦੁੱਧ ਕਰਕੇ ਦੇਣਾ, ਪਰ ਪੂਰਾ ਜਿਹੜਾ ਦੁੱਧ ਛੇ ਕਿਲੋ ਹੋਊਗਾ।
ਦੁੱਧ ਅੱਠ ਕਿਲੋ
ਹਾਂਜੀ, ਛੇ ਕਿਲੋ ਪੱਕਾ ਜਿਹੜਾ ਕੰਡੇ ਵਾਲਾ।
ਲਿਆਓ ਫਿਰ ਤੋਰ ਦਈਏ।
ਬਾਕੀ ਹਾਈਟ ਹੁਈਟ ਵੀਰ ਜੀ ਬਹੁਤ ਹੈ ਵੱਛੀ ਦੀ, ਬਸ ਇਹੋ ਵੀ ਫੀਡ ਫੂਡ ਨਹੀਂ ਜੇ ਕਿਸੇ ਨੇ ਪਾਈ ਵੱਛੀ ਨੂੰ, ਬਾਕੀ ਪੱਠੇ ਦੱਥੇ ਦੇ ਵੀਰ ਜੀ ਵੱਛੀ ਰਹੀ ਹੈ।
ਹਣੇ
ਸੂਆ ਪਹਿਲਾ ਹੀ ਜੇ ਵੀਰ ਜੀ,
ਸੂਆ ਵੀ ਪਹਿਲਾਂ ਇਹ ਹੈ ਵੀ ਠੰਡੀ ਧੀਰੀ, ਵੇਖ ਲਓ।
ਠੀਕ ਹੈ ਜੀ, ਲੈ ਜਾ ਫਿਰ।
ਬਾਕੀ ਸਾਂਭੀ ਨਹੀਂ ਕਿਸੇ ਵੀਰ ਨੇ, ਬਾਕੀ ਕੋਈ ਗੱਲ।
ਬਾਕੀ ਜਿਹੜਾ ਕੋਈ ਵੀਰ ਸਾਂਭ ਵਾਲਾ ਕੋਈ ਲੈ ਜੇ ਤੇ ਸਾਰਾ ਸਿਆਲ ਵਧੀਆ ਦੁੱਧ ਚਵਾਈ ਜਾਊਗੀ। ਸਟਾਲੇ ਸਟੂਲੇ ਹੁਣ ਸਾਰੇ ਵੀਰਾਂ ਦੇ ਤੁਰ ਪਏ ਆ। ਇਹਦਾ ਵੀ ਵੀਰ ਜੀ ਕਰ ਦਈਏ ਜਾਇਜ਼ ਮੁੱਲ।
ਜਾਇਜ਼ਾ ਕਰਦੀ ਏ ਵੀਰ ਜੀ।
ਹਾਂਜੀ।
ਪੂਰੇ ਬੋਡੀ weight ਚ ਹੁੰਦੀ ਨਾ ਵੱਛੀ ਜਿੰਨੀ ਹਾਈਟ ਆ, ਪਰ ਕੋਈ ਵੀਰ ਲੈ ਜਾਊਗਾ ਨਾ ਤੇ ਅਗਲੇ ਸੂਏ ਫੁੱਲ ਕੋਈ ਸੇਵਾ ਕਰੂਗਾ ਨਾ ਤੇ ਵੱਛੀ ਪੂਰੇ ਅੱਧੀ ਦੀ ਜੇ।
ਹਾਂਜੀ, ਠੀਕ ਆ। ਅੱਛਾ,
ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ ਵੱਛੀ ਜੀ।
ਤੇ ਹੁਣ ਅੱਧੀ ਚੋਂ ਅੱਧੀ ਕਰ ਦੇਣੀ, ਕਿੰਨੀ ਕਰ ਦੇਣੀ?
ਹੁਣ ਅੱਧੀ ਚ ਅੱਧੀ ਕਰ ਦੇਣੀ ਜੀ।
ਅੱਛਾ, ਕਿੰਨੇ ਦੀ ਦੇ ਦੇਣੀ ਆ?
ਹਾਂਜੀ, ਇਹ ਤਾਂ ਵੀਰ ਜੀ ਮੁੱਲ ਤੇ ਤਾਂ ਕਰਦੇ ਆ ਅਠਾਈ ਹਜ਼ਾਰ ਰੁਪਈਆ, ਪੂਰੇ ਬਾਈ ਹਜ਼ਾਰ ਦੀ ਵੱਛੀ ਦੇ ਦਾਂਗੇ।
ਅੱਛਾ। ਅੱਛਾ, ਅੱਧੀ ਦੀ ਅੱਧੀ ਤੋਂ ਵੀ ਘੱਟ।
ਹਾਂਜੀ, ਅੱਧੀ ਤੋਂ ਵੀ ਠਾਹ ਕਰ ਦੇਣਾ ਕੰਮ, ਅੱਧੀ ਤੋਂ ਅੱਧੀ ਵੀ ਠਾਹ ਕਰ ਦੇਣਾ।
ਠੀਕ ਹੈ, ਤੇ ਬਾਈ ਹਜ਼ਾਰ ਦੀ ਦੇ ਦੇਣੀ ਹੈ।
ਹਾਂਜੀ, ਬਾਈ ਹਜ਼ਾਰ ਬਾਈ ਹਜ਼ਾਰ ਦੀ ਦੇ ਦੇਣੀ ਵੀਰ ਜੀ।
ਮੌਕੇ ਤੇ ਹੋਰ ਕਰ ਦੇਣਾ ਮਾਨਤਨ।
ਹਾਂ ਹਾਂਜੀ, ਮੌਕੇ ਤੇ ਕੋਈ ਨਹੀਂ, ਛੋਟ ਵੀ ਛੋਟ ਹੀ ਵੀਰ ਜੀ ਹੋਣੀ ਆ, ਤੁਹਾਨੂੰ ਪਤਾ ਮੁੱਲ ਨਿੱਕੇ ਨਿੱਕੇ ਕਰੀਦੇ ਆ।
ਠੀਕ ਠੀਕ ਹੈ ਜੀ।
ਹਾਂਜੀ, ਤੇ ਬਾਕੀ ਵੱਛੀ ਵੀਰ ਜੀ ਠੰਡੀ ਧੀਰੀ ਆ, ਵੇਖੋ ਭਾਵੇਂ ਧਾਰਾ ਮਰਵਾ ਕੇ ਵਿਖਾ ਦਿੰਨੇ ਆ ਵੀਰ ਨੂੰ ਕਿਸੇ ਨੂੰ।
ਹਾਂਜੀ
ਆਹ ਵੇਖੋ ਵੀਰ ਜੀ, ਪੋਲਾ ਚਵਾ, ਵੇਖੋ ਪੋਲਾ ਚਵਾ ਲੱਗਾ ਵੱਛੀ ਨੂੰ, ਥਣ ਬਹੁਤ ਵੀਰ ਜੀ।
ਹਾਂ, ਦੇਖ ਸਕਦੇ ਜੀ। ਠੀਕ ਹੈ ਜੀ। ਬਾਕੀ ਕੋਈ ਵੀਰ ਇੱਥੇ ਆਵੇ, ਆਪਣੀ ਤਸੱਲੀ ਕਰੇ,
ਹਾਂਜੀ ਹਾਂਜੀ।
ਹਾਂਜੀ
ਵੇਚ ਚਾਖ ਕੇ ਆਪਣੀ ਸਮਝ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।
ਹਾਂਜੀ। ਹੋ ਗਿਆ ਹੋ ਗਿਆ ਬਸ।